ਹੋ ਰਿਹਾ ਹੈ ਤੇ ਐਸੇ ਬੱਚੇ ਕਾਫੀ ਖਰਾਬ ਹੋਏ ਅਤੇ ਜਿਹੜਾ ਘੱਟ ਕੀਤਾ ਹੈ ਉਹ ਵੀ ਆਪਣਾ ਕੰਮ ਤੇ
ਸਾਰਾ ਸੋਸ਼ਲ ਮੀਡੀਆ ਸਾਰਾ ਪਹਿਲਗਾਮ ਤੇ ਕੇਂਦਰਿਤ ਹੈ, ਲੇਕਿਨ ਪੱਛਮੀ ਬੰਗਾਲ ਦੇ ਵਿੱਚ ਅੱਜ ਜੋ ਤਾਜ਼ਾ ਹਾਲਾਤ ਆ ਮੁਰਸ਼ਿਦਾਬਾਦ ਦੇ, ਉਦੋਂ ਇੱਕਦਮ ਧਿਆਨ ਹਟਾ ਕੇ ਸਾਰਾ ਸਾਡਾ ਇੱਥੇ ਲੱਗਿਆ ਹੋਇਆ ਹੈ। ਅੱਜ ਉਹ ਪੱਛਮੀ ਬੰਗਾਲ ਬਿਲਕੁਲ ਹਿੰਦੂ ਰਹਿਤ ਹੁੰਦਾ ਜਾ ਰਿਹਾ ਹੈ। ਸਾਨੂੰ ਉਸ ਪਾਸੇ ਵੀ ਹਮੇਸ਼ਾ ਸੁਚੇਤ ਰਹਿਣ ਦੀ ਜ਼ਰੂਰਤ ਹੈ ਔਰ ਜੋ ਸਾਡੇ ਮੈਂਬਰ ਪਾਰਲੀਮੈਂਟ ਜਾਂ ਐਮਐਲਏ ਹੋਣ, ਉਹਨਾਂ ਨੂੰ ਵੀ ਇਸ ਪ੍ਰਤੀ ਆਪਾਂ ਨੂੰ ਸੁਚੇਤ ਕਰਨ ਦੀ ਜ਼ਰੂਰਤ ਹੈ। ਅੱਜ ਹਜੇ ਵਕਫ ਬੋਰਡ ਦੇ ਉੱਤੇ ਕੋਈ ਐਡਾ ਵੱਡਾ ਫੈਸਲਾ ਨਹੀਂ ਹੋਇਆ। ਉਹ ਇੱਕ ਐਨਜੀਓ ਸੀ, ਐਨਜੀਓ ਨੂੰ ਖਤਮ ਕਰਨ ਵਾਸਤੇ ਹੀ ਇੰਨੇ ਵੱਡੇ ਬਵਾਲ ਦੇਸ਼ ਦੇ ਵਿੱਚ ਪੈਦਾ ਹੋਇਆ। ਤਾਂ ਸਾਨੂੰ ਇਹ ਜਿਹੇ ਜਿਹੜੇ ਐਨਜੀਓ ਹੈ, ਉਹਨਾਂ ਨੂੰ ਜਿਹੜੀ ਪ੍ਰਭੂ ਸੱਤਾ ਦਿੱਤੀ ਹੋਈ ਆ, ਉਹਨੂੰ ਖਤਮ ਕਰਨ ਵਾਸਤੇ ਸਾਨੂੰ ਮੰਗ ਰੱਖਣੀ ਚਾਹੀਦੀ ਹੈ। ਹੁਣ ਮੈਂ ਸਾਡੇ ਵਿੱਚ
ਸਤਿਕਾਰਯੋਗ, ਅੱਜ ਆਪਾਂ ਸਾਰੇ ਕਸ਼ਮੀਰ ਵਿਖੇ ਬਾਈ ਤਰੀਕ ਨੂੰ ਪਹਿਲਗਾਮ 'ਚ ਜੋ ਨਰਸੰਹਾਰ ਹੋਇਆ, ਅਠਾਈ ਜਾਨਾਂ ਗਈਆਂ, ਉਹਨਾਂ ਆਤਮਾ ਦੀ ਸ਼ਾਂਤੀ ਲਈ ਤੇ ਉਹਨਾਂ ਦੁਖੀ ਪਰਿਵਾਰਾਂ ਨੂੰ ਸੰਤਾਵਨਾ ਦੇਣ ਲਈ ਵੀ ਇਕੱਠੇ ਹੋਏ ਹੈ। ਉਹਦੇ ਨਾਲ ਨਾਲ ਤਕਰੀਬਨ ਵੀਹ ਸਾਡੇ ਹਿੰਦੁਸਤਾਨੀ ਉਹ ਬਹੁਤ ਗਹਿਰੀ ਜ਼ਖਮੀ ਹੋਏ ਹੈ, ਉਹਨਾਂ ਨੂੰ ਵੀ ਪ੍ਰਭੂ ਜਲਦੀ ਤੰਦਰੁਸਤੀ ਬਖਸ਼ੇ। ਆਤੰਕੀ ਹਮਲਾ ਆਤੰਕੀ ਹਮਲਾ ਭਾਰਤ ਵਰਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਵਾਸਤੇ ਬਾਹਰੀ ਮੁਲਕਾਂ ਦੀ ਜਿਹੜੀ ਇਹ ਸੋਚ ਹੈ, ਕਦੇ ਕਾਮਯਾਬ ਨਹੀਂ ਹੋ ਸਕਦੀ। ਹਿੰਦੁਸਤਾਨੀ ਸਾਰੇ ਇਕੱਠੇ ਹੈ, ਇੱਥੇ ਕੋਈ ਵੀ ਜਾਤ ਧਰਮ ਦਾ ਭੇਦਭਾਵ ਨਹੀਂ ਕੀਤਾ ਜਾਂਦਾ। ਪਰ ਜਿਹੜੇ ਅੱਤਵਾਦ ਵਾਲੇ ਆਤੰਕੀ ਆਏ, ਉਹਨਾਂ ਨੇ ਚੁਣ ਚੁਣ ਕੇ, ਪੁੱਛ ਪੁੱਛ ਕੇ, ਧਰਮ ਦਾ ਪੁੱਛ ਕੇ ਉਹਨਾਂ ਲੋਕਾਂ ਦਾ ਨਰਸੰਹਾਰ ਕੀਤਾ, ਹਿੰਦੂਆਂ ਦਾ ਨਰਸੰਹਾਰ ਕੀਤਾ। ਇਹਦੇ ਨਾਲ ਨਾਲ ਇੱਕ ਅਜਿਹਾ ਜੋੜਾ ਪਰਿਵਾਰ ਸੀ ਜਿਹਦਾ ਪੰਜ ਛੇ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਉਸ ਪਰਿਵਾਰ ਨੂੰ ਵੀ ਹਜੇ, ਜਿਵੇਂ ਕਹਿੰਦੇ ਆ, ਘਰੋਂ ਖੁਸ਼ੀਆਂ ਦੇ ਤੇ ਰਿਸ਼ਤੇਦਾਰ ਨਹੀਂ ਮੁੜੇ ਹੁੰਦੇ, ਹਲਦੀ ਦਾ ਰੰਗ ਨਹੀਂ ਦਰਵਾਜ਼ਿਆਂ ਦੇ ਉੱਤਰਿਆ ਹੁੰਦਾ, ਮਠਾਈ ਨਹੀਂ ਖਤਮ ਹੋਈ ਹੁੰਦੀ, ਉਹ ਕੁਝ ਵੀ ਅੱਜ ਹਿੰਦੁਸਤਾਨ ਦੇ ਲੋਕਾਂ ਦੇ ਸਾਡੀਆਂ ਭੈਣਾਂ ਨੂੰ ਦੇਖਣਾ ਪਿਆ। ਅੱਜ ਦੇਸ਼ ਨੂੰ ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਨੇ ਅੱਜ ਸਰਬਦਲ ਮੀਟਿੰਗ ਹਿੰਦੁਸਤਾਨ ਸਰਕਾਰ ਦੇ ਨਾਲ ਕੀਤੀ। ਉੱਥੇ ਗੱਲ ਰੱਖੀ ਕਿ ਜਿੱਥੇ ਦੇਸ਼ ਦਾ ਮਸਲਾ ਹੈ, ਹਿੰਦੁਸਤਾਨ ਦਾ ਮਸਲਾ ਹੈ, ਭਾਰਤ ਵਰਸ਼ ਦੀ ਅਖੰਡਤਾ ਤੇ ਏਕਤਾ ਦਾ ਮਸਲਾ ਹੈ, ਆਪਾਂ ਸਾਰੇ ਇਕੱਠੇ ਹੋ ਕੇ ਇਸ ਆਤੰਕਵਾਦ ਦੀ ਲੜਾਈ ਨਾਲ ਲੜੀਏ ਤੇ ਹਿੰਦੁਸਤਾਨੀਆਂ ਦੀ ਸੁਰੱਖਿਆ ਲਈ ਤੇ ਆਤੰਕਵਾਦ ਖਤਮ ਕਰਨ ਲਈ ਸਾਰੇ ਇਕਜੁੱਟ ਹੋਈਏ।
ਮੈਡਮ, ਕੀ ਕਹਿਣਾ ਚਾਹੋਗੇ ਪਹਿਲਗਾਮ ਦੇ ਵਿੱਚ ਜੋ ਘਟਨਾ ਵਾਪਰੀ ਹੈ ਜੀ ਪਰਸੋਂ?
ਹਾਂਜੀ ਮੈਡਮ ਜੀ, ਕੀ ਕਹਿਣਾ ਚਲੋ ਜੀ।
ਦੇਖੋ, ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹਾਂ ਔਰ ਬੁਜ਼ਦਿਲ ਕਾਇਰਾਂ ਦਾ, ਜਿਨ੍ਹਾਂ ਨੇ ਨਿਹੱਥੇ, ਮਾਸੂਮ, ਬੇਕਸੂਰ ਦੇਸ਼ ਵਾਸੀਆਂ ਦਾ ਇਸ ਬੇਰਹਿਮੀ ਦੇ ਨਾਲ ਜਿਹੜਾ ਕਤਲ ਕੀਤਾ, ਉਹ ਸਾਰੇ ਦੇਸ਼ ਦੇ ਵਾਸੀਆਂ ਦਾ ਹਿਰਦਾ ਝੰਜੋੜ ਕੇ ਰੱਖਤਾ ਹੈਗਾ।
ਵੀਰੇ ਤਾਂ ਲੋਕ ਹੋਈ ਜਾਂਦੇ।
ਅੱਜ ਭਾਵੇਂ ਕਸ਼ਮੀਰ ਦੇ ਲੋਕੀ ਹੋਣ ਜਾਂ ਦੇਸ਼ ਦੇ ਲੋਕੀ ਹੋਣ, ਉਹ ਡਟ ਕੇ ਆਪਣੇ ਹਿੰਦੂ ਭਰਾਵਾਂ ਦੇ ਨਾਲ ਖੜੇ ਆ, ਉਹਨਾਂ ਛੱਬੀ ਪਰਿਵਾਰਾਂ ਦੇ ਨਾਲ ਖੜੇ, ਉਹਨਾਂ ਮਾਵਾਂ ਭੈਣਾਂ ਦੇ ਨਾਲ ਜਿਹੜੇ ਉੱਥੇ ਸੈਲਾਨੀ ਛੁੱਟੀ ਮਨਾਉਣ ਗਏ ਸੀ, ਤੇ ਛੁੱਟੀ ਤਾਂ ਉਹਨਾਂ ਨੂੰ ਕੀ, ਇਸ ਬੇਰਹਿਮੀ ਦੇ ਨਾਲ ਜਿਸ ਤਰੀਕੇ ਦੇ ਨਾਲ ਕਤਲ ਕੀਤਾ, ਉਹਦੀ ਜਿੰਨੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਜਾਏ ਉਹ ਘੱਟ ਹੈ। ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਹੈ, ਕਿਉਂਕਿ ਇਹਨਾਂ ਨੂੰ ਮੈਂ ਇਨਸਾਨ ਨਹੀਂ, ਇਹ ਹੈਵਾਨ ਤੋਂ ਵੀ ਮਾੜੇ ਜਾਨਵਰ, ਇਹਨਾਂ ਦੇ ਵਾਸਤੇ ਇਹੋ ਜਿਹੇ ਸ਼ਬਦ ਹੋਣੇ ਚਾਹੀਦੇ।
ਮੈਮ,
ਜੇ ਇਹਨਾਂ ਦੇ ਬਾਜ਼ੂਆਂ 'ਚ ਜੇ ਕੋਈ ਦਮ ਸੀਗਾ ਤਾਂ ਆ ਕੇ ਸਾਡੇ ਫੌਜ ਦੇ ਨਾਲ ਮੁਕਾਬਲਾ ਕਰਦੇ। ਨਿਹੱਥਿਆਂ ਦੇ ਉੱਤੇ ਵਾਰ ਕਰਕੇ ਤੁਸੀਂ ਹੀਰੋ ਨਹੀਂ ਬਣਦੇ, ਤੁਸੀਂ ਜਾਨਵਰ ਕਹਿਲਾਉਂਦੇ ਹੋ। ਤੇ ਅੱਜ ਦੁੱਖ ਹੁੰਦਾ ਹੈ ਤੇ ਅਸੀਂ ਸਾਰੇ ਡਟ ਕੇ ਦੇਸ਼ ਅੱਜ ਸਰਕਾਰ ਦੇ ਨਾਲ ਖੜੇ ਹਾਂ ਕਿ ਇਹੋ ਜਿਹੇ ਬੰਦਿਆਂ ਨੂੰ ਇਹੋ ਜਿਹਾ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ, ਇਹਨਾਂ ਨੂੰ ਸਜ਼ਾ ਮਿਲੇ ਤੇ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਕੀਤੀ ਹੈ ਉਹਨਾਂ ਨੂੰ ਬੇਨਕਾਬ ਕਰਕੇ। ਅਸੀਂ ਨਹੀਂ ਚਾਹੁੰਦੇ ਕਿ ਬੇਕਸੂਰਾਂ ਦਾ ਖੂਨ ਡੁੱਲੇ, ਲੇਕਿਨ ਜਿਹੜੇ ਕਸੂਰਵਾਰ ਹੈ ਉਹਨਾਂ ਨੂੰ ਛੱਡਿਆ ਨਹੀਂ ਜਾਏ।
ਮੈਮ ਤੁਹਾਨੂੰ ਲੱਗਦਾ ਹੈ ਜੀ?
ਧਰਮ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ।
ਬਿਲਕੁਲ, ਇਹ ਤਾਂ ਧਰਮ ਦੇ ਨਾਂ 'ਚ ਇੱਕ ਸੂਬਾ, ਇੱਕ ਦੇਸ਼ ਜਿੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸ਼ਾਂਤੀ ਦੇ ਨਾਲ ਵਸਦੇ ਨੇ ਤੇ ਵਸਣਾ ਚਾਹੁੰਦੇ ਨੇ, ਆ ਜਿਹੜਾ ਇਹਨਾਂ ਨੇ ਭਾਈਚਾਰਕ ਸਾਂਝ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਸਭ ਤੋਂ ਸਖਤ ਸ਼ਬਦਾਂ 'ਚ ਮੈਂ ਇਹਨਾਂ ਦਾ ਨਿੰਦਾ ਕਰਦੀ ਹਾਂ ਕਿ ਧਰਮ ਦੇ ਆਧਾਰ 'ਤੇ ਤੁਸੀਂ ਕਿਸੇ ਨੂੰ ਕਤਲ ਕਰੋ। ਅੱਜ ਹਿੰਦੂ ਭਾਈਚਾਰੇ ਦੇ ਨਾਲ ਭਾਵੇਂ ਸਿੱਖ ਹੋਏ, ਭਾਵੇਂ ਮੁਸਲਮਾਨ ਹੋਏ, ਈਸਾਈ, ਸਾਰੇ ਅਸੀਂ ਡਟ ਕੇ ਖੜੇ ਹਾਂ, ਵਿਰੋਧ 'ਚ ਖੜੇ ਹਾਂ। ਤੇ ਅੱਜ ਇਸ ਵਾਸਤੇ ਆ ਰੋਸ ਮਾਰਚ ਅਸੀਂ ਕਰ ਰਹੇ ਹਾਂ, ਉਹਨਾਂ ਪਰਿਵਾਰਾਂ ਦੇ ਦੁੱਖ ਵਿੱਚ ਉਹਨਾਂ ਦੇ ਨਾਲ ਸਾਂਝ ਪਾ ਕੇ ਇਸ ਔਖੇ ਸਮੇਂ 'ਚ ਡਟ ਕੇ ਉਹਨਾਂ ਦੇ ਨਾਲ ਖੜੇ ਹੋ ਕੇ ਅਸੀਂ ਵੀ ਦੁਖੀ ਹਾਂ।
ਮੈਮ ਮੈਮ ਇੱਕ ਸਰਬ ਪਾਰਟੀ ਇੱਕ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਹੈ ਜੀ ਕੇਂਦਰ ਸਰਕਾਰ ਵੱਲੋਂ, ਕੀ ਲੱਗਦਾ ਵੀ ਉਹਦੇ ਵਿੱਚ ਕੋਈ ਸਖਤ ਫੈਸਲਾ ਹੋਊਗਾ ਜੀ?
ਦੇਖੋ, ਸਖਤ ਫੈਸਲਾ ਤਾਂ ਸਰਕਾਰ ਨੂੰ ਕਰਨਾ ਚਾਹੀਦਾ। ਜੇ ਦੁਸ਼ਮਣ ਸਾਡੇ ਘਰ ਦੇ ਵਿੱਚ ਘੁਸ ਕੇ ਇਸ ਤਰੀਕੇ ਦੇ ਨਾਲ ਜੋ ਉਹਨਾਂ ਨੇ ਕੀਤਾ ਹੈ, ਇਹਨੂੰ ਬਖਸ਼ਿਆ ਨਹੀਂ ਜਾ ਸਕਦਾ।
ਮੋਦੀ ਸਾਹਿਬ ਨੇ ਛਪੰਜਾ ਇੰਚ ਦਾ ਸੀਨਾ ਕਿਹਾ ਸੀ, ਕੋਈ ਲੱਗਦਾ ਵੀ ਉਹਨਾਂ ਤੋਂ ਕੋਈ ਇਹੋ ਜਿਹੀ ਉਮੀਦ ਹੋਊਗੀ ਜੋ ਇਸ ਵਾਰ ਹੋਇਆ ਜੀ?
ਦੇਖੋ, ਜੋ ਵੀ ਫੈਸਲਾ ਲੈਣਾ ਹੈਗਾ, ਸਰਕਾਰ ਸਕਸ਼ਮ ਹੈ, ਉਹਨਾਂ ਦੇ ਕੋਲ ਬਹੁਮਤ ਹੈ। ਅੱਜ ਸਾਰਾ ਦੇਸ਼ ਉਹਨਾਂ ਦੇ ਨਾਲ ਖੜਿਆ ਹੈ। ਸਿਰਫ ਦੇਸ਼ ਦੇ ਲੋਕਾਂ ਦੇ ਮਨਾਂ 'ਚ ਆਕਰੋਸ਼ ਹੈ ਤੇ ਬਹੁਤ ਵੱਡਾ ਦੁੱਖ ਹੈ, ਤੇ ਹਰ ਹਿੰਦੁਸਤਾਨੀ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਆ ਕੀਤਾ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏ।
ਮੈਡਮ, ਇਹ ਪਹਿਲੀ ਵਾਰ ਨਹੀਂ ਹੋਇਆ।
ਸਾਈਡ ਤੋਂ ਯਾਰ, ਟੱਪ ਲੈਂਦੇ।
ਭਾਈ ਮੈਂ